ਨਾ ਨਹੀਂ ਵਾਹ ਪਿਆ ਕਦੇ, ਜਿਵੇਂ ਫੋਟੋਗ੍ਰਾਫੀ 'ਚ ਜਾਂ ਵੀਡੀਓਗ੍ਰਾਫੀ 'ਚ ਕਦੇ ਕਈ ਵਾਰ ਹੋ ਜਾਂਦਾ ਵੀ ਚਲੋ ਆਪਾਂ ਕਰ ਲਈਏ, ਦੋ ਰੁਪਈਏ ਇੱਧਰ ਵੀ ਬਣ ਜਾਣ।
ਲੀਡਰਾਂ ਨਾਲ ਵਾਹ ਪਿਆ ਬਈ, ਪੂਰਾ ਵਾਹ ਪੈਂਦਾ, ਉਹਨਾਂ ਵਾਲੇ ਪੈਸੇ ਦੁੱਧ ਪੀਂਦੇ ਰਹਿੰਦੇ।
ਅੱਛਾ। ਉਹ ਦੁੱਧ ਪੀਂਦੇ ਹੈ।
ਹਾਂ, ਉਹ ਮੋਟੇ ਹੋਈ ਜਾਂਦੇ ਆ ਬਾਈ।
ਅੱਛਾ। <laughs>
ਜੇ ਦਸ ਹਜ਼ਾਰ ਦਾ ਕੰਮ ਕੀਤਾ ਕਿਸੇ ਦਾ ਤੋ ਮੰਨ ਕੇ ਚੱਲ ਸਾਡੇ ਹਿਸਾਬ ਨਾਲ ਵੀਹ ਹਜ਼ਾਰ ਬਣ ਜਾਂਦਾ, ਤੇ ਆਉਂਦੇ ਨਹੀਂ।
ਹਾਂ। ਹਾਂ। ਤਾਨੇ ਮੋਟੇ ਹੋਈ ਜਾਂਦੇ, ਦੁੱਧ ਪੀ ਜਾਂਦੇ ਆ।
ਹਾਂ, ਉਹ ਪੂਰੇ ਦੁੱਧ ਪੀ ਜਾਂਦਾ, ਉਹਨਾਂ ਦੀ ਟੈਨਸ਼ਨ ਨਹੀਂ ਰਹਿੰਦੀ ਸਾਨੂੰ। ਉਹ ਖਰੇ ਆ ਸਾਡੇ ਪੈਸੇ, ਕਦੇ ਅਸੀਂ ਵਰਤ ਸਕਦੇ ਉਹਨਾਂ ਨੂੰ ਵੀ ਜੇ ਕਿਤੇ ਲੀਡਰ ਦੀ ਮਨ ਮਿਹਰ ਪੈ ਗਈ ਤੇ ਉਹ ਸਾਨੂੰ ਦੇ ਸਕਦਾ ਬਾਈ।
ਹੂੰ। ਅੱਛਾ। ਹੂੰ।
ਜੇ ਉਹਦੀ ਮਨ ਮਿਹਰ ਹੀ ਨਾ ਪਈ ਫਿਰ ਸਾਨੂੰ ਨਹੀਂ ਦਿੰਦਾ, ਫਿਰ ਤਾਂ ਬਸ ਦੁੱਧ ਪੀਂਦੇ ਆ ਸਾਡੇ।
ਲੀਡਰ ਦੇ ਇਕੱਲੇ ਚਿੱਟੇ ਲੀੜੇ ਹੁੰਦੇ ਫਿਰ ਦਿਸਦੇ ਆ।
ਚਿੱਟੇ ਕਹਿ ਲਓ ਬਾਈ, ਮੋਰਾਂ ਵਰਗੇ ਬਣ ਜਾਂਦੇ ਆ ਮੁੜ ਕੇ ਤਾਂ, ਜਿਵੇਂ ਨੀਲੀਆਂ ਪੱਗਾਂ, ਉਹ ਗੱਲ ਸਿਸਟਮ ਬਣ ਜਾਂਦਾ। ਇਹ ਲੀਡਰਾਂ ਦੇ ਨਾਲ ਨਾ ਸਾਨੂੰ ਵਾਹ ਵਾਹ ਤਾਂ ਰੱਖਣਾ ਵੀ ਪੈਂਦਾ ਬਈ। ਜੇ ਉਹਦੇ ਨਾਲ ਨਹੀਂ ਰੱਖਦੇ ਤਾਂ ਉਹ ਕੋਈ ਉੜਮਾ ਕੁੜਮੇ ਨੂੰ ਕਹਿ ਦਿੰਦਾ ਯਾਰ ਇਹਨਾਂ ਤੋਂ ਕੀ ਕਰਾਉਣਾ, ਇਹ ਆਪਣੀ ਕੋਈ ਫੋਟੋ ਤਾਂ ਕਰਦੇ ਨਹੀਂ।
ਹੂੰ।
ਹੁਣ ਪਿੰਡ 'ਚ ਸੌ ਸਵਾਲ ਜਵਾਬ ਪੈਂਦਾ ਬਈ ਲੀਡਰਾਂ ਦੇ ਨਾਲ, ਉਹ ਸਾਨੂੰ ਸਾਰੇ ਮੰਨ ਚੱਲ ਝੱਲਣੀਆਂ ਪੈਂਦੀਆਂ ਜਿਹੜੀਆਂ।
ਕੌੜਾ ਜਿਹਾ ਘੁੱਟ ਭਰਨਾ ਹੀ ਪੈਂਦਾ ਹੈ।
ਹਾਂ, ਫਿਰ ਕਹਿ ਦਈਦਾ ਬਈ ਬੰਦਾ ਭੇਜ ਦਿਆਂਗੇ, ਭੇਜਣਾ ਹੀ ਪੈਂਦਾ ਬਾਈ।
ਹੂੰ। ਹੈਗਾ ਕੋਈ ਇਹੋ ਜਿਹਾ ਸੀਗਾ ਜਿਹਦੇ ਨਾਂ ਤਾਂ ਨਹੀਂ ਆਪਾਂ ਲੈਂਦੇ ਵੀ ਕਿਸੇ ਨੇ ਅਹ, ਦੁੱਗਣੇ ਕਰਕੇ ਦਿੱਤੇ ਹੋਣ ਜਾਂ ਤਿੱਗਣੇ ਕਰਕੇ ਦਿੱਤੇ ਹੋਣ?
ਹੋਏ ਪਏ ਹਜੇ ਵੀ ਬਾਈ, ਹੋਏ ਪਏ, ਹੋ ਗਏ ਪੰਜ ਸੱਤ ਸਾਲ ਹੋ ਗਏ ਤੇ।
ਹਜੇ ਹੋਏ ਪਏ ਆ? ਅੱਛਾ, ਪੰਜ ਸੱਤ ਸਾਲ ਹੋ ਗਏ। ਫਿਰ ਤਾਂ ਤਾਂ ਪੰਜ ਛੇ ਗੁਣਾ ਵੱਧ ਗਏ ਹੋਣੇ ਨਾ।
ਹਾਂ, ਹੋ ਗਏ ਬਾਈ। ਹਾਂ, ਉਹ ਤਾਂ ਬਾਈ ਵਿਆਜ ਜਿਹਾ ਲੱਗੀ ਜਾਂਦਾ ਉਹਨਾਂ ਨੂੰ।
ਹੂੰ।
ਉਹ ਅਸੀਂ ਸੋਚ ਰੱਖਿਆ ਵੀ ਸਟੂਡੀਓ ਦੇ ਨਾਲ ਐਫ ਡੀ ਕਰਾ ਦਾਂਗੇ ਯਾਰ, ਕੱਲ ਨੂੰ ਕਿਤੇ ਰਿਟਾਇਰਮੈਂਟ ਲੈਨੇ ਇਹ ਕੰਮ ਚੋਂ ਹਨਾ ਬਾਈ, ਉਦੋਂ ਸਾਡੇ ਕੰਮ ਆ ਜਾਣਗੇ ਪੈਸੇ।
ਅੱਛਾ। ਹੂੰ।
ਉਹ ਵਿਚਾਰ ਸਾਨੂੰ ਸਵਾਲ ਅੱਜ ਵੀ ਪੈਂਦੇ ਆ, ਹਾਲਾਂਕਿ ਉਹ ਚੀਜ਼ਾਂ ਦੀਆਂ ਬਾਈ ਹਰਾਸਮੈਂਟ ਸਾਨੂੰ ਝੱਲਣੀ ਪੈਂਦੀ ਹੈ। ਉਹ ਕਹਿ ਦਿੰਦੇ ਆ ਬਈ ਫਲਾਣੇ ਥਾਂ ਬਈ ਯਾਰ ਆਪਣਾ ਕੰਮ ਆ ਤੇ ਤੁਸੀਂ ਫੋਟੋਆਂ ਕਰਕੇ ਆਇਓ ਜ਼ਰੂਰ।
ਹੂੰ।
ਸਮਾਂ ਨਹੀਂ ਵੇਂਦੇ ਬਈ। ਹੁਣ ਵਿਆਹਾਂ ਦੇ ਦਿਨਾਂ 'ਚ ਯਾਰ ਸਾਥੋਂ ਤੂੰ ਯਕੀਨ ਮੰਨੀ, ਫੋਟੋਗ੍ਰਾਫਰੀ ਇੱਕ ਇਹੋ ਜਿਹੀ ਲਾਈਨ ਆ ਜਿਹਦੇ ਨਾਲ ਰਿਸ਼ਤੇ ਨਾਲ ਲੋਕਾਂ ਦੇ ਤਾਂ ਅਸੀਂ ਜੋੜੀ ਜਾਂਦੇ ਬਾਈ, ਸਾਡੇ ਟੁੱਟੀ ਜਾਂਦੇ।
ਹਾਂ।
ਨਾ ਅਸੀਂ ਕਿਸੇ ਦੇ ਭੈਣ ਦੇ ਵਿਆਹ ਤੇ ਜਾ ਸਕਦੇ, ਨਾ ਕਿਸੇ ਦੇ ਭਰਾ ਦੇ ਵਿਆਹ ਤੇ ਜਾ ਸਕਦੇ। ਹਾਲਾਂਕਿ ਸ਼ਗਨ ਉਦੋਂ ਬਾਅਦ ਭਾਵੇਂ ਤੁਸੀਂ ਵੱਧ ਦਿਓ ਭਾਵੇਂ ਥੋੜਾ ਦਿਓ, ਅਗਲੇ ਦਾ ਗੁੱਸਾ ਸਾਡੇ ਤੇ ਰਹਿੰਦਾ, ਤੂੰ ਤਾਂ ਇਕੱਲੀ ਕਮਾਈ ਨੂੰ ਹੀ ਜੁੜਿਆ, ਤੂੰ ਕੰਮ ਕਰਦਾ ਰਹਿੰਦਾ, ਸਾਡੇ ਵਿਆਹ ਤੇ ਤਾਂ ਤੂੰ ਆਇਆ ਨਹੀਂ।
ਹਾਂ।
ਲੋਕਾਂ ਦੇ ਰਿਸ਼ਤੇ ਜੋੜਦੇ ਜੋੜਦੇ ਆਪਦੇ ਤੋੜੀ ਜਾਂਦੇ ਆ ਬਾਈ।
ਹੂੰ।
ਉਹ ਸਿਸਟਮ ਬਣ ਗਿਆ ਵੀ ਲੀਡਰਾਂ ਨੂੰ ਤਾਂ ਅਸੀਂ ਖੁਸ਼ ਕਰੀ ਜਾਂਦੇ ਆ ਬਾਈ, ਪਰ ਉਹ ਸਿਸਟਮ ਸਾਡਾ ਵੇਹਦੇ ਨਹੀਂ ਵੀ ਇਹਨਾਂ ਕੋਲੇ ਹੈਵੀ ਡੇਟ ਹੈ ਜਾਂ ਜਿਹੜੇ ਦਿਨ ਬੰਦਾ ਨਹੀਂ ਆਉਂਦਾ ਉਸ ਦਿਨ ਹੀ ਸਾਡੇ ਤੇ ਡਿਮਾਂਡ ਕਰਦੇ।
ਅੱਛਾ, ਉਸ ਦਿਨ ਹੀ ਪੈਂਦਾ ਹੈ।
ਹਾਂ, ਤਕਰੀਬਨ ਹੀ ਵਿਆਹਾਂ ਵਾਲੇ ਦਿਨ ਹੀ ਬਈ ਉਹ ਸਵਾਲ ਪਾਉਣਗੇ ਵੀ ਜਾਂ ਸਾਡੇ ਬਈ ਅਸੀਂ ਵਾਟਰ ਬਾਕਸ ਦਾ ਉਦਘਾਟਨ ਕਰਨਾ ਹੈ ਜਾਂ ਕਿਤੇ ਹੋਰ ਚੀਜ਼ ਦਾ ਕਰਨਾ, ਬੰਦਾ ਜ਼ਰੂਰ ਦਿਓ।
ਹੂੰ।
ਇੱਕ ਉਹ ਵੀ ਹੈ ਲੀਡਰ ਵੀ ਲੋਕਾਂ ਵਰਗੇ ਬਈ, ਫੋਟੋ ਖਿੱਚਿਓ ਮਗਰੋਂ, ਪਹਿਲਾਂ WhatsApp ਕਰ ਬਾਈ, ਅਸੀਂ ਆਪਦੇ ਪੇਜ ਤੇ ਪਾਉਣੀ ਆ, ਅਸੀਂ ਫਲਾਨਾ ਕੁਛ ਕਰਕੇ ਆਂਦਾ
ਅੱਛਾ। ਹੂੰ। ਅੱਛਾ। ਅੱਛਾ। ਨਾਲ ਦੀ ਨਾਲ ਉਹਦੀ ਮੰਗਦੇ ਆ ਫਿਰ ਹੈਂ?
ਬਾਈ। ਨਾਲ ਦੀ ਨਾਲ ਮੈਂ ਨਾ ਤੈਨੂੰ ਕੈਮਰਾ ਨਹੀਂ ਪੈਕ ਕਰਨ ਦਿੰਦੇ, ਪਹਿਲਾਂ ਆਖਣਗੇ ਬਈ ਸਾਨੂੰ ਦੇ ਵੀਡੀਓ ਜਾਂ ਫੋਟੋ ਦੇ, ਨਾਲ ਦੀ ਨਾਲ ਹੀ ਝੱਟ ਮੰਗਣੀ ਭੱਟ ਵਿਆਹ ਹੀ ਕਰਦੇ ਆ ਉਹ ਤਾਂ ਬਈ।
ਹੂੰ। ਤੇ ਕਈ ਵਾਰੀ ਤਾਂ ਐ ਹੁੰਦਾ ਲੀਡਰ ਦੇ ਨਾਲ ਫੋਟੋ ਖਿੱਚਣ ਵਾਲਾ ਵੀ ਨਹੀਂ ਹੁੰਦਾ ਹਨਾ, ਉਹਨੂੰ ਵੀ ਐਂ ਲੱਗਦਾ ਹੈ ਵੀ ਯਾਰ ਚੱਲ ਇਸ਼ਾਰਾ ਕਰਕੇ ਆਖਦਾ ਕਰਦੀ ਯਾਰ।
ਉਹ ਫਿਰ ਬਈ ਉਹ ਲੀਡਰ ਉਹਦੇ ਮੋਢੇ ਤੇ ਹੱਥ ਰੱਖ ਦਿੰਦਾ ਤੇ ਉਹ ਫਿਰ ਫੋਟੋ ਕਹਿ ਦਿੰਦਾ।
ਹੂੰ।
ਕੋਈ ਸਾਡੇ ਨਾਲ ਇਹ ਵੀ ਹੋਈਆਂ ਬਈ, ਜਿਵੇਂ ਆਪਣੇ ਲੋਕ ਹੈ ਤੇ ਲੀਡਰ ਹੈ, ਇਹਨਾਂ ਦੀਆਂ ਫੋਟੋਆਂ ਆਪਣੇ ਸਟੂਡੀਓ ਤੇ ਪਈਆਂ, ਆਪਣਾ ਨਾਂ ਨਹੀਂ ਲੈਂਦੇ, ਉਹ ਵੀ ਵਧੀ ਜਾਂਦੀਆਂ
ਹਾਂ। ਹੂੰ। ਅੱਛਾ, ਸਟੂਡੀਓ 'ਚ ਪੰਜਾਂ, ਮੈਂ ਤਾਂ ਕਿਤੇ ਵਿਆਹਾਂ ਵਾਲੇ ਐਲਬਮ ਲੈ ਕੇ ਭੁੱਲ ਜਾਂਦੇ, ਰੱਖ ਜਾਂਦੇ ਆ ਕਿਤੇ।
ਤੇ ਉਹ ਵੀ ਵਧੀ ਜਾਂਦੀਆਂ। ਉਦੋਂ ਕਹਿਣਗੇ ਵੀ ਇਹ ਲੀਡਰ ਨਾਲ ਸਾਡੀ ਫੋਟੋ ਕਰਦੀ ਵੱਡੀ, ਪੈਸੇ ਜਿੰਨੇ ਮਰਜ਼ੀ ਲੱਗ ਜਾਣ, ਉਹ ਕਰਕੇ ਰੱਖਤੀ, ਸਾਨੂੰ ਤਾਂ ਸਾਰੀ ਮਿਹਨਤ ਪੈ ਗਈ ਬਾਈ।
ਅੱਛਾ। ਹੂੰ। ਹੂੰ।
ਉਹ ਤੋਂ ਬਾਅਦ ਉਹ ਆਉਂਗਾ ਬਾਈ, ਮੈਂ ਮੈਂ ਤਾਂ ਉਹ ਪਾਰਟੀ ਛੱਡਤੀ ਯਾਰ ਬਾਈ, ਮੈਂ ਤਾਂ ਦੂਜੀ ਚ ਰਲ ਗਿਆ।
ਅੱਛਾ, ਸਾਡਾ ਕੀ ਕਸੂਰ ਆ ਗਿਆ?
ਸਾਡਾ ਸਾਡਾ ਕਸੂਰ ਫਿਰ ਸਾਡਾ ਕਸੂਰ ਇਹ ਹੈ ਵੀ ਅਸੀਂ ਖਿੱਚੀ ਹੈ ਬਾਈ, ਫੋਟੋ ਖਿੱਚੀ ਹੈ, ਸਾਡਾ ਕਸੂਰ ਇਹ ਹੈ।
ਹਾਂ। ਹਾਂ।
ਉਹ ਕੁਛ ਤਾਂ ਹੀ ਛੱਡ ਦਿੰਦੇ ਬਈ ਅਸੀਂ ਤਾਂ ਪਹਿਲਾਂ ਬਾਈ ਦੂਜੀ ਪਾਰਟੀ ਸੁਣ ਤਾਂ ਦੂਜੀ ਚ ਹੋਣਗੇ, ਉਹ ਲੀਡਰ ਨੂੰ ਤਾਂ ਅਸੀਂ ਬੁਲਾਉਂਦੇ ਨਹੀਂ ਹੁਣ ਵੀ ਚੱਲ ਬਣਾਉਂਦੇ ਨਹੀਂ, ਸਾਡੀ ਮਿਹਨਤ ਤਾਂ ਦੇ ਜੋ ਸਾਡੇ ਨੂੰ ਸਾਡੇ ਤੇ ਚਲ ਕੋਈ ਨਹੀਂ, ਤੂੰ ਤਾਂ ਝਲਕ ਜੀ ਮਾਰੀ ਆ, ਐਂ ਕਹਿ ਦੇਣਾ ਬਾਈ।
ਹੂੰ। ਹੂੰ।
ਲੱਖਾਂ ਰੁਪਈਆਂ ਦੇ ਕੈਮਰੇ ਆ ਬਾਈ, ਹੁਣ ਤਾਂ ਦਿਨੋਂ ਦਿਨ ਵਧੀ ਜਾਂਦੇ ਆ ਲੱਖ।
ਵਧੀਆ ਜਾਂਦੇ ਬਈ, ਖਰਚੇ ਬਹੁਤ ਪੈਂਦੇ।
ਹਾਂ, ਹਰੇਕ ਫੋਟੋਗ੍ਰਾਫਰ ਦੀ ਕੋਈ ਇਹੋ ਜਿਹਾ ਨਹੀਂ ਹੈਗਾ ਜਿਹਦੇ ਕੋਲੇ ਚੰਗੀ ਤੋਂ ਚੰਗਾ ਕੈਮਰਾ ਨਹੀਂ, ਪਰ ਅਗਲੇ ਦੇ ਭਾਅ ਦਾ ਝਲਕ ਜੀ ਆ।
ਬਾਕੀ ਜਿਹੜੇ ਮੁੰਡੇ ਨਾਲ ਕੰਮ ਕਰਦੇ ਆ, ਉਹਨਾਂ ਨੂੰ ਵੀ ਤਨਖਾਹ ਦੇਣੀ ਹੈ।
ਹਾਂ ਬਾਈ, ਉਹਨਾਂ ਦੀ ਤਨਖਾਹ ਵੀ ਜੁੜੀ। ਕੁਛ ਵਿਆਹਾਂ ਤੇ ਸਾਡੇ ਨਾਲ ਉੱਥੇ ਹੀ ਸਾਡਾ ਮਾਣ ਤਾਣ ਕਰਕੇ ਜਾਂਦੇ ਆ, ਯਾਰ ਝਲਕ ਜੀ ਨਾ ਮਾਰਦੀ, ਫੋਟੋ ਆਉਣੀ ਚਾਹੀਦੀ ਐਲਬਮ 'ਚ।
ਹੂੰ। ਅੱਛਾ।
ਲੈ ਸਾਡਾ ਬਾਈ ਕੀ ਕਸੂਰ ਆ, ਹੁਣ ਜੇ ਵਿਆਹ ਵਾਲਾ ਰੱਖੂ ਤਾਂ ਆਊ, ਅਸੀਂ ਕਿੱਥੋਂ ਲਾ ਦਾਂਗੇ ਬਾਈ।
ਹਾਂ, ਜੇ ਉਹਨੇ ਕਟਾਤੀ ਅਸੀਂ ਕਿੱਥੋਂ ਲਿਆਵਾਂਗੇ? ਹੂੰ।
ਕੁਛ ਸਾਡੇ ਕੋਲੇ ਆ ਕੇ ਪੂਰਾ ਰੋਹ ਮਾਰਦੇ ਆ ਬਈ ਫਲਾਣੇ ਦਿਨ ਫੋਟੋ ਕੀਤੀ, ਤੁਸੀਂ ਸਾਡੇ ਵਿਆਹ 'ਚ ਕਿਉਂ ਕੱਟਤੀ? ਲੈ ਦੱਸ ਬਾਈ ਕਿ ਨਾ ਸਾਡੀ ਕੋਈ ਸੁਣਵਾਈ ਹੈ, ਸਾਡੀ ਤਾਂ ਕਿਤੇ ਸੁਣਵਾਈ ਵੀ ਹੈ ਨਹੀਂ।
ਹੂੰ।
ਜੇ ਘਰ ਵਾਲੇ ਨੂੰ ਕਹਿੰਦੇ ਉਹ ਸਾਡਾ ਗੋਡਾ ਨੱਪ ਦਿੰਦਾ, ਕੋਈ ਨਹੀਂ ਕੇਰਾ ਠੰਡਾ ਕਰ ਦਿਓ ਯਾਰ, ਕਹਿ ਦਿਓ ਸਾਥੋਂ ਕੱਟੀ ਗਈ, ਸਾਡਾ ਫੇਰ ਕਸੂਰ। ਸਾਡੀ ਤਾਂ ਖਰਬੂਜੇ ਵਾਲੀ ਗੱਲ ਆ ਬਾਈ, ਇੱਕ ਕਰ ਦੇ ਉੱਤੇ ਜਾਂ ਤਾਂ ਅਸੀਂ ਡਿੱਗ ਪਈਏ ਜਾਂ ਉਹ ਸਾਡੇ ਤੇ ਨੁਕਸਾਨ ਸਾਡਾ ਹੀ ਹੈ।
ਛੋਟਾ ਹੀ ਹੈ।
ਗੁੱਸੇ ਰਿਸ਼ਤੇਦਾਰ ਸਾਡੇ ਨਾਲ ਹੀ ਹੋਊ ਪਹਿਲਾਂ ਵੀ ਤੂੰ ਯਾਰ ਸਾਡੀ ਫੋਟੋ ਕੱਟਤੀ, ਘਰ ਵਾਲਾ ਤਾਂ ਇਸ ਗੱਲ ਚੋਂ ਨਿਕਲ ਜਾਂਦਾ, ਇਹਨਾਂ ਨੇ ਕੱਟੀ ਹੋਊ।
ਹੂੰ।